ਭਾਵੇਂ Punjab Police ਵੱਲੋਂ ਨਸ਼ਾ ਰੋਕਣ ਦੇ ਅਨੇਕਾਂ ਤਰ੍ਹਾਂ ਦੇ ਉਪਰਾਲੇ ਕੀਤੇ ਜਾਂਦੇ ਹਨ, ਪਰ ਕੁਝ ਅਨਸਰ ਬੇਲਗਾਮ ਹੋ ਕੇ ਨਸ਼ੇ ਦੇ ਕਾਰੋਬਾਰ ਨੂੰ ਪਹਿਲ ਦੇ ਆਧਾਰ ਤੇ ਅਪਣਾਉਂਦੇ ਹਨ। ਇਸੇ ਦੇ ਚੱਲਦੇ Bathinda Police ਨੇ ਕਾਮਯਾਬੀ ਹਾਸਲ ਕਰਦੇ ਹੋਏ ਇੱਕ ਆਰੋਪੀ ਤੋਂ ਭਾਰੀ ਮਾਤਰਾ ਵਿੱਚ ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਹਨ। ਜਾਣਕਾਰੀ ਮੁਤਾਬਿਕ ਆਰੋਪੀ ਕੋਰੀਅਰ ਦੇ ਜ਼ਰੀਏ ਕਿਸੇ ਤੋਂ ਇਹ ਨਸ਼ੀਲੀਆਂ ਗੋਲੀਆਂ ਮੰਗਵਾਉਂਦਾ ਸੀ ਅਤੇ ਉਸਦੇ ਖਾਤੇ ਵਿੱਚ ਆਨਲਾਈਨ ਪੈਸੇ ਵੀ ਜਮ੍ਹਾਂ ਕਰਵਾ ਦਿੰਦਾ ਸੀ।
ਇੱਕ FIR ਦਰਜ ਕੀਤੀ ਗਈ ਸੀ ਔਨ ਸੀਕ੍ਰੇਟ ਇਨਫੋਰਮੇਸ਼ਨ 31 ਤਰੀਕ, 31 ਨੰਬਰ FIR 18/3/19 ਦੀ ਕੋਤਵਾਲੀ ਥਾਣੇ 'ਚ, ਜਿਹਦੇ ਵਿੱਚ 1000 ਗੋਲੀਆਂ ਰਿਕਵਰ ਹੋਈਆਂ ਸੀ ਜਸਵਿੰਦਰ ਕੁਮਾਰ ਨਾਮ ਦੇ ਬੰਦੇ ਤੋਂ। ਇਹਦੀ ਜਦੋਂ ਅਸੀਂ ਰਿਮਾਂਡ ਲਈ ਤੇ ਰਿਮਾਂਡ 'ਚ ਜਦੋਂ ਡਿਟੇਲ 'ਚ ਪੁੱਛਗਿੱਛ ਕੀਤੀ ਗਈ, ਇਹਨੇ ਦੱਸਿਆ ਕਿ ਇਹਦਾ ਇੱਕ ਇੱਥੇ ਗੋਡਾਊਨ ਹੈ। ਗੋਡਾਊਨ ਦੀ ਉਹ ਸਰਚ ਕੀਤੀ ਗਈ CIA ਦੀ ਟੀਮ ਤੇ ਕੋਤਵਾਲੀ ਥਾਣੇ ਦੀ ਟੀਮ ਵੱਲੋਂ, ਉੱਥੇ ਨੀਅਰਲੀ 74,000 ਟੈਬਲੇਟਸ ਹੋਰ ਰਿਕਵਰ ਹੋਈਆਂ, ਜਿਹਦਾ ਕਿ ਬ੍ਰੇਕਅਪ ਹੈ 56,000 ਕੁਛ ਹੈਗੀ ਹੈ ਟ੍ਰੈਮਾਡੋਲ ਦੀਆਂ ਤੇ 16,000 ਟੈਬਲੇਟਸ ਨੇ ਜਿਹੜੀਆਂ ਐਲਪ੍ਰਾਜ਼ੋਲਮ ਦੀਆਂ।
ਦੱਸ ਦਈਏ ਕਿ ਕਾਬੂ 'ਚ ਆਏ ਆਰੋਪੀ ਤੇ ਪਹਿਲਾਂ ਵੀ ਕਈ ਮਾਮਲੇ ਦਰਜ ਹਨ ਅਤੇ Police ਇਸ ਮਾਮਲੇ ਦੀ ਡੂੰਘਾਈ ਤੱਕ ਜਾਣ ਦੇ ਯਤਨਾਂ ਵਿੱਚ ਲੱਗੀ ਹੋਈ ਹੈ, ਤਾਂ ਜੋ ਇਸ ਮਾਮਲੇ ਨਾਲ ਸੰਬੰਧਿਤ ਸਾਰੇ ਆਰੋਪੀਆਂ ਨੂੰ ਕਾਬੂ ਕੀਤਾ ਜਾ ਸਕੇ। Jagbani ਟੀਵੀ ਚੰਡੀਗੜ੍ਹ ਲਈ ਬੀਕੇ ਬਹਿਲ ਦੀ ਰਿਪੋਰਟ।